ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ, ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਇੱਧਰ ਆਪਾਂ ਵਿਹੜਾ ਧੋ ਰਹੇ ਹਾਂ ਜੀ। ਰੇਤਾ ਜਿਹਾ ਪਿਆ ਸੀ, ਕਈ ਦਿਨਾਂ ਦਾ ਧੋਤਾ ਨਹੀਂ ਸੀਗਾ ਤੇ ਟੂਟੀ ਆ ਗਈ ਸੀ, ਉੱਪਰਲੀ ਟੈਂਕੀ ਵੀ ਭਰ ਗਈ ਸੀਗੀ। ਤੇ ਮੈਂ ਕਿਹਾ ਚੱਲ ਵਿਹੜਾ ਜਿਹਾ ਵੀ ਧੋ ਦਈਏ, ਰੇਤਾ ਜਿਹਾ ਨਿਕਲ ਜੂਗਾ। ਤੇ ਲਓ ਜੀ, ਆਪਾਂ ਇੱਧਰ ਵਿਹੜਾ ਤਾਂ ਦਿੱਤਾ ਧੋ। ਤੇ ਲਓ ਜੀ, ਇੱਧਰ ਆਪਾਂ ਮੁਰਗਿਆਂ ਨੂੰ ਪਾਉਂਦੇ ਆ ਲਸਣ। ਲਸਣ ਆਪਾਂ ਕੁਛ ਕੁ ਤਾਂ ਪਾਤੀ, ਇਹ ਖਾ ਗਏ। ਤੇ ਇੱਧਰ ਪਾਉਣੇ ਆਪਾਂ ਇਹਨਾਂ ਨੂੰ ਹਰਾ ਜਿਹਾ ਸਾਗ ਤੋਂ ਬਚਿਆ ਸੀਗਾ। ਚਲੋ ਥੱਲੇ, ਥੱਲੇ ਚਲੋ। ਚਲੋ, ਚਲੋ ਖਾਓ ਥੱਲੇ, ਪਰੇ ਜਾ, ਚੱਲ ਥੱਲੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਪੱਤੇ ਹਰੇ ਪਾ ਰਹੇ ਹਾਂ, ਸਾਗ ਦੇ ਪੱਤੇ ਪਾਉਣੇ ਆਪਾਂ ਇਹਨਾਂ ਨੂੰ, ਮੁਰਗਿਆਂ ਨੂੰ। ਤੇ ਲਓ ਜੀ, ਇੱਧਰ ਆਪਾਂ ਸਾਫ ਸਫਾਈਆ ਤਾਂ ਕਰਤਾ, ਵਿਹੜਾ ਵੂਹੜਾ ਵੀ ਧੋਤਾ ਸਾਰਾ, ਇੱਧਰ ਕੱਪੜੇ ਵੀ ਧੋਤੇ। ਤੇ ਦੇਖੋ ਜੀ, ਅੱਜ ਧੁੱਪ ਤਾਂ ਘੱਟ ਹੀ ਨਿਕਲੀ ਹੈਗੀ, ਮੱਧਮ ਜਿਹੀ ਧੁੱਪ ਨਿਕਲੀ ਹੋਈ ਆ। ਤੇ ਲਓ ਜੀ, ਇੱਧਰ ਦੇਖੋ ਬੱਦਲਵਾਈ ਜੀ ਬਣੀ ਹੋਈ ਹੈਗੀ, ਦੇਖੋ ਜੀ ਮੌਸਮ। ਤੇ ਲਓ ਜੀ, ਕਦੇ ਧੁੱਪ ਨਿਕਲ ਆਉਂਦੀ ਹੈ, ਕਦੇ ਬੱਦਲਵਾਈ ਜੀ ਬਣ ਜਾਂਦੀ ਹੈਗੀ। ਤੇ ਹੁਣ ਤਾਂ ਧੁੱਪ ਨਿਕਲਿਆ ਹੀ ਬਹੁਤ ਵਧੀਆ ਹੁਣ। ਤੇ ਲਓ ਜੀ, ਇੱਧਰ ਮੈਂ ਲੈਤੇ ਸੀਗੇ ਆਲੂ। ਆਲੂ ਆਪਾਂ ਬਣਾਵਾਂਗੇ ਸਬਜ਼ੀ। ਆਲੂ ਉਬਾਲ ਕੇ ਤੇ ਆਪਾਂ ਉਬਲਣੇ ਰੱਖੇ ਹੋਏ ਨੇ। ਤੇ ਇੱਧਰ ਲੈਤੇ ਸੀ ਪਿਆਜ਼, ਇੱਧਰ ਪਿਆਜ਼ ਛਿੱਲ ਰਹੇ ਹਾਂ।
ਇੱਧਰ ਲੈਤੇ ਸੀ ਮਿਰਚਾਂ ਤੇ ਅਦਰਕ, ਤੇ ਇਹ ਲੈਤਾ ਸੀ ਆਪਾਂ ਪਾਲਕ। ਤੇ ਲਓ ਜੀ, ਇੱਧਰ ਆਪਾਂ ਪਿਆਜ਼ ਕੱਟ ਲਏ ਸੀਗੇ ਬਰੀਕ ਬਰੀਕ। ਆਪਾਂ ਇਹ ਮਸਾਲਾ ਗ੍ਰਾਈਂਡ ਕਰਕੇ ਬਣਾਵਾਂਗੇ।
ਦਾਦੀ ਬਣਦੀ ਹੈ ਇਹਦੀ। ਦਾਦੀ ਕਿਆ ਕਰਾਂ।
ਲਓ ਜੀ। ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਆ ਚਟਣੀ ਧਨੀਏ ਦੀ, ਹਰੀਆਂ ਮਿਰਚਾਂ ਤੇ ਪਿਆਜ਼।
ਦਾਦੀ ਵਾਲੀ ਬੁੜੀ ਨਹੀਂ ਨਾ ਹੈਗੀ।
ਆਹ ਦੇਖੋ, ਹਰੀਆਂ ਮਿਰਚਾਂ ਤੇ ਆਪਣਾ ਧਨੀਆ, ਤੇ ਆਪਾਂ ਬਣਾਉਣ ਲੱਗੇ ਆ ਚਟਣੀ।
ਤੂੰ ਬਾਹਲਾ ਟਾਈਮ ਲਾ ਦੇਗਾ।
ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਉਣੇ ਆ ਅਦਰਕ ਵੀ ਪਾਉਣੇ ਆ।
ਦੇਖਦੇ ਦਾਦੀ ਕੀ ਬਣੂਗਾ, ਕੁੱਟਿਆ ਤਾਂ ਜਾਂਦਾ ਨਹੀਂ।
ਤੇ ਲਓ ਜੀ, ਪਹਿਲਾਂ ਆਪਾਂ ਧਨੀਏ ਨੂੰ ਕੁੱਟ ਲੈਂਦੇ ਆ, ਰਗੜ ਲੈਂਦੇ ਆ।
ਅਸੀਂ ਬਣਾਉਣੇ ਆ ਆਲੂ ਤੇ ਪਾਲਕ। ਵਧੀਆ ਸੀ।
ਤੇ ਲਓ ਜੀ, ਇੱਧਰ ਬੱਚੇ ਕੱਢ ਰਹੇ ਹੈਗੇ ਮਟਰ, ਤੇ ਆਪਾਂ ਆਲੂ ਮਟਰਾਂ ਦੀ ਬਣਾਵਾਂਗੇ ਸਬਜ਼ੀ।
ਚੱਲ ਬੋਲ ਚਾਚੀ।
ਚੱਲ ਲੱਭੂ।
ਬਾਏ। ਬੋਲ ਚਾਚੀ, ਤੂੰ ਵੀ ਕਰਦੇ ਬਾਏ। ਬਾਏ। ਜਿਵੇਂ ਉਹ ਨਹੀਂ ਆਂਦੇ ਤਾਂ ਪੱਕੀ ਜਿਹੇ ਆਂਦੇ ਤੇ ਮੂੰਗੀਆਂ ਨੇ।
ਤੇ ਲਓ ਜੀ, ਇੱਧਰ ਆਪਣੀ ਆਪਾਂ ਧਨੀਆ ਤਾਂ ਕੁੱਟ ਲਿਆ ਤੇ ਆਪਾਂ ਇਹਦੇ ਵਿੱਚ ਪਾਉਣੇ ਆਗੇ ਪਿਆਜ਼।
ਥੱਲੇ ਲੱਗ ਗਈ। ਸਮੈਲ ਆ ਰਹੀ। ਆਲੂ ਆਲੂ ਉਬਲ ਮੈਂ ਤੇਰੇ ਹੋਇਆ। ਉਹ ਵੀ ਇਹਦੇ ਉਬਲ ਕੇ ਪਾਉਂਗੀ ਇਹਦੇ ਵਿੱਚ।
ਇਹਦੀ ਆਉਂਦੀ ਆ,
ਕਿਉਂ?
ਧਨੀਏ ਦੀ ਆਉਂਦੀ ਆ, ਧਨੀਏ ਦੀ ਸਮੈਲ ਆਉਂਦੀ ਆ ਬਹੁਤ ਸੋਹਣੀ ਸੋਹਣੀ।
ਮੈਨੂੰ ਅਸੀਂ ਮਟਰ ਆਉਣਗੇ। ਪਹਿਲਾਂ ਉਬਲਨੇ ਆਲੂਆਂ ਦੀ ਸੋਚੀ।
ਉਹ ਚ ਬਾਇਆ ਹੁੰਦੀ ਬਾਹਲੀ।
ਅਸੀਂ ਤਾਂ ਉੱਥੇ ਆਈ ਕਰਦੇ ਉਹ ਜੇ।
ਤੇ ਲਓ ਜੀ, ਇਹਦੇ ਵਿੱਚ ਆਪਾਂ ਪਾਤਾ ਨੂਣ ਤੇ ਥੋੜ੍ਹਾ ਜਿਹਾ ਪਾਤਾ ਜੀਰਾ ਮਸਾਲਾ,
ਧਨੀਆ ਪਾਊਡਰ।
ਆਉਂਦੀ ਦੋ ਮਿੰਟਾਂ ਚ ਆ ਗਈ।
ਆਜਾ ਅੰਦਰ।
ਤੇ ਲਓ ਜੀ, ਇਧਰ ਆਪਣੀ ਚਟਨੀ ਧਨੀਏ ਦੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ। ਤੇ ਆਪਾਂ ਇਹ ਕੌਲੀ ਵਿੱਚ ਕੱਢ ਲਈ। ਤੇ ਲਓ ਜੀ, ਇੱਧਰ ਆਪਾਂ ਮਟਰ ਕੱਢ ਰਹੇ ਹਾਂ ਤੇ ਆਪਾਂ ਬਣਾਵਾਂਗੇ ਆਲੂ ਮਟਰਾਂ ਦੀ ਸਬਜ਼ੀ।
ਤੇ ਲਓ ਜੀ, ਇੱਧਰ ਆਪਾਂ ਪਿਆਜ਼, ਲਸਣ ਤੇ ਮਿਰਚਾਂ, ਅਦਰਕ ਇਹ ਆਪਾਂ ਚੀਰ ਲਿਆ ਤੇ ਇੱਧਰ ਆਪਾਂ ਆਲੂ ਵੀ ਚੀਰ ਲਏ, ਛਿੱਲ ਲਏ। ਤੇ ਲਓ ਜੀ, ਇੱਧਰ ਆਪਾਂ ਆਲੂ ਛਿੱਲ ਲਏ, ਵਾਲ ਉਬਲੇ ਹੋਏ ਆਲੂ ਨੇ। ਤੇ ਇੱਧਰ ਆਪਾਂ ਪਿਆਜ਼, ਗੰਢੇ, ਲਸਣ, ਅਦਰਕ ਇਹ ਆਪਾਂ ਗ੍ਰਾਈਂਡ ਕਰਦੇ ਹਾਂ। ਤੇ ਲਓ ਜੀ, ਇੱਧਰ ਮੈਂ ਰੱਖ ਲਿਆ ਸੀਗਾ ਕੁੱਕਰ, ਗੈਸ ਚਲਾ ਲਿਆ ਆਪਾਂ। ਇਹਦੇ ਵਿੱਚ ਪਾਉਣੇ ਆਂਗੇ ਤੇਲ ਰਿਫਾਈਂਡ। ਤੇ ਲਓ ਜੀ, ਇਹਦੇ ਵਿੱਚ ਆਪਾਂ ਪਾਉਣ ਲੱਗੇ ਆਂਗੇ ਜੀਰਾ। ਤੇ ਲਓ ਜੀ, ਆਪਾਂ ਇਹਦੇ ਵਿੱਚ ਪਾਤਾ ਗ੍ਰਾਈਂਡ ਕਰਿਆ ਹੋਇਆ ਮਸਾਲਾ। ਤੇ ਲਓ ਜੀ, ਇਹ 'ਚ ਪਾ ਲਿਆ ਆਪਾਂ ਨੂਣ ਤੇ ਹਲਦੀ। ਮਸਾਲਾ ਪਾ ਲਿਆ, ਥੋੜ੍ਹੀ ਜਿਹੀ ਆਪਾਂ ਦੇਗੀ ਮਿਰਚ ਪਾ ਲਈ ਰੰਗ ਵਾਲੀ, ਇਹਦੇ ਨਾਲ ਕਲਰ ਕਲਰ ਵਧੀਆ ਬਣ ਜਾਂਦਾ ਸਬਜ਼ੀ ਦਾ। ਤੇ ਲਓ ਜੀ, ਇੱਧਰ ਆਪਾਂ ਮਟਰ ਧੋ ਸਮਾ ਕੇ ਛਿੱਲ ਕੇ ਕੱਢ ਕੇ ਦਾਣੇ, ਤੇ ਇੱਧਰ ਆਪਾਂ ਆਲੂ ਵੀ ਉਬਾਲ ਕੇ ਛਿੱਲ ਲਏ। ਆਪਣਾ ਇੱਧਰ ਮਸਾਲਾ ਭੁੱਜ ਗਿਆ ਹੈਗਾ, ਲਾਲ ਹੋ ਗਿਆ ਭੁੱਜ ਕੇ ਥੋੜ੍ਹਾ ਥੋੜ੍ਹਾ, ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਲੂਣ ਮਿਰਚਾਂ। ਵਿੱਚ ਪਾਉਣੇ ਆ ਪਾਣੀ। ਤੇ ਲਓ ਜੀ, ਆਪਣਾ ਮਸਾਲਾ ਰਿੱਝ ਰਿਹਾ ਤੇ ਆਪਾਂ ਇਹਦੇ ਵਿੱਚ ਪਾਉਣੇ ਆਗੇ ਟਮਾਟਰ। ਤੇ ਆਪਾਂ ਆਲੂ ਵੀ ਵਿੱਚ ਹੀ ਪਾ ਦਿੰਦੇ ਆਂਗੇ। ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਹੋਰ ਪਾ ਦਿੰਦੇ ਹਾਂ। ਤੇ ਲਓ ਜੀ, ਆਪਾਂ ਇਹ 'ਚ ਥੋੜ੍ਹਾ ਜਿਹਾ ਪਾਤਾ ਪਾਣੀ ਤੇ ਆਪਾਂ ਇਹਦਾ ਲਾ ਦਿੰਦੇ ਹਾਂ ਢੱਕਣ।
ਤੇ ਲਓ ਜੀ, ਇੱਧਰ ਆਪਣੀ ਆਲੂ ਮਟਰਾਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਵਧੀਆ ਤੇ ਟੇਸਟੀ। ਤੇ ਇੱਧਰ ਆਪਣੀ ਪਲੇਟ ਵੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਲਓ ਜੀ, ਆਪਾਂ ਇਹ ਧਨੀਏ ਦੀ ਚਟਨੀ ਬਣਾਈ ਹੈਗੀ। ਇਹ ਆਪਾਂ ਪੇਸਟ ਤਿਆਰ ਕਰਿਆ, ਇਹ ਆਪਾਂ ਆਂਡਿਆਂ ਤੇ ਲਾਉਣ ਵਾਸਤੇ ਬਣਾਈ ਆ। ਆਪਾਂ ਇਸ ਤਰੀਕੇ ਨਾਲ ਆਂਡੇ ਖਾ ਸਕਦੇ ਹਾਂ ਚਟਨੀ ਉੱਪਰ ਲਾ ਕੇ। ਤੇ ਲਓ ਜੀ, ਆ ਮੈਂ ਇੱਧਰ ਮਟਰ ਕੱਟ ਰਹੀ ਹੈਗੀ। ਇਹ ਮੁਰਗਿਆਂ ਨੂੰ ਪਾਉਣ ਵਾਸਤੇ। ਆਪਾਂ ਮਟਰਾਂ ਦੇ ਛਿਲਕੇ ਆਪਾਂ ਵੇਸਟ ਨਹੀਂ ਜਾਣ ਦਿੰਦੇ, ਮੁਰਗਿਆਂ ਨੂੰ ਪਾਵਾਂਗੇ। ਤੇ ਲਓ ਜੀ, ਆਪਾਂ ਇਹ ਮੁਰਗਿਆਂ ਨੂੰ ਪਾਵਾਂਗੇ। ਇਹ ਆਪਾਂ ਮਟਰਾਂ ਦੇ ਛਿਲਕੇ ਆਪਾਂ ਇਹ ਛੋਟੇ ਜਿਹੇ ਥੋੜ੍ਹੇ ਕਰਕੇ, ਛੋਟੇ ਟੁਕੜੇ ਕਰਕੇ ਕੱਟ ਦਿੰਦੇ ਹਾਂ ਤੇ ਆਪਾਂ ਮੁਰਗਿਆਂ ਨੂੰ ਪਾਵਾਂਗੇ। ਤੇ ਲਓ ਜੀ, ਆਪਾਂ ਇਹਨਾਂ ਨੂੰ ਮਟਰਾਂ ਦੇ ਦਾਣੇ ਕੱਢੇ ਹੋਏ ਪਾ ਤੇ ਛਿਲਕੇ। ਤੇ ਲਓ ਜੀ, ਆਪਾਂ ਮੁਰਗਿਆਂ ਨੂੰ ਪਾਉਣੇ ਆ ਆਟਾ।
ਤੇਰੇ ਨੇਕ ਤੇਰੇ ਅਨੇਕ ਭਲਾ ਸਿਮਰਤ ਸਭ ਜੀ ਕਰ ਖਿੜਿਆ ਖਟ।